ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, PublicVoice TV ਦੇਖ ਰਹੇ ਹੋ, ਮੈਂ ਹਾਂ ਤੁਹਾਡਾ ਆਪਣਾ ਪ੍ਰਕਾਸ਼ ਸ਼ਰਮਾ। ਅੱਜ ਪਹੁੰਚੇ ਹਾਂ ਸ਼ਹਿਰ Malerkotla ਦੇ ਵਿੱਚ ਤੇ Malerkotla ਵੈਸੇ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ। ਇੱਥੇ ਦੇ ਲੋਕ, ਇੱਥੋਂ ਦੀ ਆਬੋ ਹਵਾ, ਇੱਥੋਂ ਦਾ ਖਾਣਾ ਪੀਣਾ ਤੇ ਇੱਥੇ ਦੇ ਅਤਰ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ ਅਤਰ ਅਲ ਅਰਬ ਤੇ ਸਾਡੇ ਨਾਲ ਨੌਸਾਦ ਬਾਈ ਜੀ ਮੌਜੂਦ ਨੇ। ਬਾਈ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਹੋਰ ਠੀਕ?
ਹੋਰ ਠੀਕ ਠਾਕ ਹੋ?
ਹਾਂਜੀ।
ਅੱਛਾ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਵੀ Malerkotla ਦੇ ਵਿੱਚ ਹੈ ਜਿਹੜਾ ਅਤਰ ਬਹੁਤ ਜ਼ਿਆਦਾ ਵਿਕ ਰਿਹਾ, ਤੁਹਾਡੇ ਮਨ ਦੇ ਵਿੱਚ ਇਹੀ ਕੰਮ ਕਿਉਂ ਆਇਆ ਜੀ?
ਵੀਰ ਜੀ, ਇਹ ਕੰਮ ਕਰਦੇ ਹੋਏ ਨੂੰ ਮੈਨੂੰ ਜਿਹੜਾ ਹੈਗਾ 5 ਤੋਂ 5.5 ਸਾਲ ਹੋ ਗਏ। ਤਾਂ ਇਸ ਫੀਲਡ ਦੇ ਵਿੱਚ ਮੈਨੂੰ ਕਾਫੀ ਇਸ ਦੀ ਜਾਣਕਾਰੀ ਸੀ, ਇਸ ਕਰਕੇ ਫਿਰ ਮੈਂਨੇ ਇਹੀ ਕੰਮ ਚੁਣਿਆ।
ਤੇ ਮਤਲਬ ਜਾਣਕਾਰੀ ਸੀ ਤਾਂ ਹੀ ਇਹ ਕੰਮ ਚੁਣਿਆ।
ਤਾਂ ਹੀ ਇਹ ਕੰਮ ਚੁਣਿਆ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਇੱਥੇ ਦੀ ਲੋਕੇਸ਼ਨ ਦੱਸ ਦਿਓ, ਕਿਉਂਕਿ ਜੋ ਵੀਡੀਓ ਦੇਖ ਕੇ ਆਉਣਗੇ ਉਹਨਾਂ ਨੂੰ ਤੁਹਾਡੀ ਦੁਕਾਨ ਲੱਭਣ ਦੇ ਵਿੱਚ ਆਸਾਨੀ ਹੋ ਜਾਵੇਗੀ।
ਹਾਂਜੀ ਵੀਰ ਜੀ, ਆਪਣੀ ਜਿਹੜੀ ਦੁਕਾਨ ਦਾ ਐਡਰੈਸ ਹੈਗਾ Malerkotla ਜਰਗ ਚੌਂਕ ਟੂ ਖੰਨਾ ਰੋਡ ਦੇ ਨਾਲ ਹੀ, ਆਪਣੇ ਜਰਗ ਚੌਂਕ ਦੇ ਭਾਰਤ ਬੇਕਰੀ, ਉਹਦੇ ਨਾਲ ਹੀ ਆਪਣਾ ਅਤਰ ਅਲ ਅਰਬ ਸਟੋਰ ਹੈ ਜੀ, ਜਿਹੜਾ ਕਿ ਜਰਗ ਚੌਂਕ ਦੇ ਬਿਲਕੁਲ ਹੀ ਨਜ਼ਦੀਕ ਹੈ। ਮੇਨ ਲੋਕੇਸ਼ਨ ਜਿਹੜੀ ਪੈਂਦੀ ਹੈ ਉਹ ਜਰਗ ਚੌਂਕ ਪੈਂਦੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਜਰਗ ਚੌਕ ਦੇ ਬਿਲਕੁਲ ਨਾਲ ਹੀ ਪੈ ਜਾਂਦਾ।
ਹਾਂਜੀ।
ਤੇ ਹੁਣ ਸਟਾਰਟਿੰਗ ਆਪਾਂ ਕਰੀਏ ਵੀ ਤੁਹਾਡੇ ਜਿਹੜੇ ਅਤਰ ਨੇ ਉਹਦੀ ਖਾਸੀਅਤ ਕੀ ਹੈ? ਇੱਕ ਆਮ ਲੋਕ ਵੀ ਵੇਚਦੇ ਫਿਰਦੇ ਨੇ ਜੀ, ਉਹ ਲੋਕ ਕਿਉਂ ਨਾ ਖਰੀਦਣ ਤੇ ਤੁਹਾਡੇ ਵਾਲੇ ਕਿਉਂ ਖਰੀਦਣ?
ਹਾਂਜੀ ਹਾਂਜੀ।
ਕੀ ਖਾਸ ਗੱਲ ਤੁਹਾਡੇ ਅਤਰ ਦੇ ਵਿੱਚ ਕੀ ਹੈ?
ਅਤਰ ਦੇ ਵਿੱਚ ਵੀਰ ਜੀ, ਇਹ ਪਿਓਰਟੀ ਤੇ ਨੈਚੁਰਲਿਟੀ ਤੇ ਹੁੰਦਾ ਹੈ। ਇੱਕ ਫਰੈਗਰੈਂਸ ਹੁੰਦੀਆਂ ਨੇ ਬਹੁਤ ਜ਼ਿਆਦਾ ਕੈਮੀਕਲ ਫਰੈਗਰੈਂਸ, ਜਿਹੜੀਆਂ ਕਿ ਬੰਦਾ ਯੂਜ਼ ਕਰਦਾ, ਸਸਤੀਆਂ ਫਰੈਗਰੈਂਸ, ਜਾਂ ਉਹਨੂੰ ਸਕਿਨ ਰਿਐਕਸ਼ਨ ਕਰ ਜਾਂਦੀ ਹੈ, ਜਾਂ ਉਹਨੂੰ ਇੱਕਦਮ ਦਿਮਾਗ ਨੂੰ ਹਿੱਟ ਕਰ ਜਾਂਦੀ ਹੈ, ਜਾਂ ਦੂਜੇ ਵਾਲੇ ਸਾਹਮਣੇ ਵਾਲੇ ਨੂੰ ਲੱਗਦਾ ਕਿ ਯਾਰ ਇਹ ਕੀ ਲਾ ਕੇ ਆ ਗਿਆ, ਹਨਾ। ਜਿਹੜੀਆਂ ਪਿਓਰ ਫਰੈਗਰੈਂਸ ਹੁੰਦੀਆਂ ਨੇ, ਨੈਚੁਰਲ ਫਰੈਗਰੈਂਸ ਥੋੜ੍ਹੀਆਂ ਜਿਹੀਆਂ ਹੁੰਦੀਆਂ ਨੇ, ਵਧੀਆ ਕੁਆਲਿਟੀ ਜਿਹਨੂੰ ਆਪਾਂ ਕਹਿ ਦਈਏ, ਉਹ ਸਾਊਦੀਆ ਦੀ ਵੀ ਹੁੰਦੀਆਂ ਨੇ, ਦੁਬਈ ਦੀਆਂ ਵੀ ਹੁੰਦੀਆਂ ਨੇ, ਤੁਰਕੀ ਦੀਆਂ ਵੀ ਹੁੰਦੀਆਂ ਨੇ, ਔਰ ਇੰਡੀਆ ਦੇ ਵਿੱਚ ਵੀ ਬਹੁਤ ਅੱਛੀਆਂ ਅੱਛੀਆਂ ਫਰੈਗਰੈਂਸ ਪਾਈਆਂ ਜਾਂਦੀਆਂ ਨੇ। ਔਰ ਇਹਦੇ ਵਿੱਚ ਫਰਕ ਕੀ ਹੁੰਦਾ ਹੈ ਕਿ ਰਾਇਲ ਤੇ ਲਗਜ਼ਰੀ ਫਰੈਗਰੈਂਸ ਹੁੰਦੀਆਂ ਨੇ। ਇੱਕ ਜਿਹੜੀ ਹੈਗੀ ਰੂਹ ਨੂੰ ਇੱਕ ਸਕੂਨ ਪਹੁੰਚਾਉਂਦੀਆਂ ਨੇ, ਨਾ ਕਿ ਦੂਜੇ ਬੰਦੇ ਨੂੰ ਹਿੱਟ ਕਰਦੀਆਂ ਨੇ, ਨਾ ਕਿ ਦੂਜੇ ਬੰਦੇ ਨੂੰ ਪਰੇਸ਼ਾਨ ਕਰਦੀਆਂ ਨੇ। ਆਪਣੇ ਆਪ ਨੂੰ ਵੀ ਅੱਛਾ ਫੀਲ ਹੁੰਦਾ ਹੈ ਔਰ ਜਿਹੜਾ ਆਪਣਾ ਨਾਲ ਦਾ ਪਾਰਟਨਰ ਹੈ ਜਾਂ ਆਪਣਾ ਸਾਥੀ ਹੈ ਜਾਂ ਆਪਾਂ ਗੱਡੀ ਦੇ ਵਿੱਚ ਕੋਈ ਟਰੈਵਲ ਕਰ ਰਹੇ ਹਾਂ, ਨਾਲ ਦੇ ਨੂੰ ਵੀ ਅੱਛਾ ਫੀਲ ਹੁੰਦਾ ਔਰ ਅਗਲਾ ਪੁੱਛਣ ਤੇ ਮਜਬੂਰ ਰਹਿੰਦਾ ਵੀ ਯਾਰ ਅਗਲੇ ਨੇ ਲਾਇਆ ਕੀ ਹੋਇਆ।
ਕੀ ਲਗਾਇਆ?
ਇਹਦੇ ਵਿੱਚ ਪਿਓਰਟੀ ਹੁੰਦੀ ਹੈ, ਕੁਆਲਿਟੀਆਂ ਹੁੰਦੀਆਂ ਨੇ, ਅਲੱਗ-ਅਲੱਗ ਕੁਆਲਿਟੀਆਂ ਹੁੰਦੀਆਂ ਨੇ। ਬਹੁਤ ਸਾਰੀਆਂ ਕੁਆਲਿਟੀਆਂ ਜਿਹੜੀਆਂ ਹੁੰਦੀਆਂ ਨੇ ਸਸਤੀਆਂ ਹੁੰਦੀਆਂ ਨੇ, ਜ਼ਿਆਦਾ ਕੈਮੀਕਲ ਬੇਸ ਹੁੰਦੀਆਂ ਨੇ। ਇਹਦੇ ਵਿੱਚ ਕੈਮੀਕਲ ਹੁੰਦਾ ਬਹੁਤ ਘੱਟ ਹੁੰਦਾ ਔਰ ਇਹਦੀ ਜਿਹੜੀ ਫਰੈਗਰੈਂਸ ਹੁੰਦੀ ਹੈ ਬਹੁਤ ਪਿਓਰ ਔਰ ਬਹੁਤ ਅੱਛੀ ਤੇ ਲੌਂਗ ਲਾਸਟਿੰਗ ਹੁੰਦੀ ਹੈ ਔਰ ਇਹਦੀ ਜਿਹੜੀ ਪ੍ਰੋਜੈਕਸ਼ਨ ਹੁੰਦੀ ਹੈ ਉਹ ਵੀ ਜ਼ਿਆਦਾ ਅੱਛੀ ਹੁੰਦੀ ਹੈ ਬਾਕੀ ਅਤਰਾਂ ਦੇ ਮੁਤਾਬਕ।
ਠੀਕ ਹੈ।
ਮੁਕਾਬਲੇ, ਹਾਂਜੀ।
ਜੇ ਆਪਾਂ ਕਹਿ ਲਈਏ ਇੱਕ ਟਰਸਟਡ ਬ੍ਰਾਂਡ ਹੁੰਦੇ ਨੇ, ਜਿਵੇਂ ਮੰਨ ਲਓ ਵੀ ਕਾਫੀ ਲੋਕ ਜੇ ਕਹਿ ਲਈਏ ਵੀ ਫੋਰਨ ਕੰਟਰੀਆਂ ਦੇ ਆਉਂਦੇ ਨੇ, ਕੈਮੀਕਲ ਬੇਸ ਆਉਂਦੇ ਨੇ।
ਹਾਂਜੀ। ਹਾਂਜੀ।
ਤੇ ਇਹਦਾ ਕੋਈ ਨੁਕਸਾਨ ਹੁੰਦਾ ਜੀ? ਜਿਵੇਂ ਉਹ ਤਾਂ ਮੰਨ ਲਓ ਵੀ ਕਹਿੰਦੇ ਨੇ ਸਰੀਰ ਤੇ ਲਾਇਆ ਤੇ ਕੋਈ ਨਾ ਕੋਈ ਐਲਰਜੀ ਹੋ ਜਾਂਦੀ ਹੈ।
ਹਾਂਜੀ।
ਇਹਦੇ ਨਾਲ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਜਾਂ ਕਿੱਦਾਂ?
ਨਹੀਂ ਸਰ, ਇਹ ਜਿਹੜੇ ਹੁੰਦੇ ਨੇ ਇਹ ਆਇਲ ਬੇਸ ਹੁੰਦੇ ਨੇ, ਨੈਚੁਰਲ ਆਇਲ ਬੇਸ ਹੁੰਦੇ ਨੇ, ਹਲਕਾ ਕੈਮੀਕਲ ਹੁੰਦਾ, ਪਰ ਜਿਹੜੇ ਸਸਤੇ ਹੁੰਦੇ ਨੇ ਉਹ ਕੈਮੀਕਲ ਨਹੀਂ, ਇਹਨਾਂ ਵਿੱਚ ਕੁਝ ਅੱਛੀਆਂ ਕੁਆਲਿਟੀਆਂ ਪਾਈਆਂ ਜਾਂਦੀਆਂ ਨੇ। ਹਰ ਇੱਕ ਨੂੰ ਇਹ ਰਿਐਕਸ਼ਨ ਨਹੀਂ ਕਰਦੇ। ਜਿਹੜਾ ਪਰਫਿਊਮ ਹੁੰਦਾ ਉਹਦੇ ਵਿੱਚ ਕੀ ਹੁੰਦਾ, ਅਲਕੋਹਲ ਹੁੰਦਾ ਜੀ, 90% 85% ਉਹਦੇ ਵਿੱਚ ਅਲਕੋਹਲ ਹੁੰਦਾ। ਇਹ ਵਿਦਆਊਟ ਅਲਕੋਹਲ ਹੁੰਦੇ ਨੇ, ਪਹਿਲੀ ਗੱਲ ਤਾਂ ਇਹ ਹੈ।
ਠੀਕ ਹੈ।
ਇਹ ਸਟੇ ਜ਼ਿਆਦਾ ਕਰਦੇ ਨੇ, ਇਹਨਾਂ ਦੀ ਪ੍ਰੋਜੈਕਸ਼ਨ ਜ਼ਿਆਦਾ ਹੁੰਦੀ ਹੈ ਔਰ ਇਹਨਾਂ ਦੀ ਕੁਆਲਿਟੀ ਦੇ ਵਿੱਚ ਇਹਨਾਂ ਦੀ ਰਾਇਲ ਲਗਜ਼ਰੀ ਪਨ ਜ਼ਿਆਦਾ ਹੁੰਦਾ ਅਤਰ ਦੇ ਵਿੱਚ। ਇਹਦੇ ਵਿੱਚ ਇਹੀ ਫਰਕ ਹੁੰਦਾ ਜੀ।
ਤੇ ਅਤਰ ਹੈ ਕਿੰਨੀ ਕਿਸਮ ਦੇ ਨੇ? ਕਿਉਂਕਿ ਕਈ ਲੋਕਾਂ ਨੂੰ ਇਹ ਹੁੰਦਾ ਖੁਸ਼ਬੂ ਲੈਣੀ ਹੈ ਬਸ, ਵਧੀਆ ਹੋਣੀ ਚਾਹੀਦੀ ਹੈ।
ਹਾਂਜੀ।
ਕਿੰਨੀ ਕੁ ਕਿਸਮ ਦੇ ਇਹ ਅਤਰ ਹੁੰਦੇ ਨੇ ਜੀ?
ਸਰ, ਕਿਸਮਾਂ ਬਹੁਤ ਤਰ੍ਹਾਂ ਦੀਆਂ ਆਉਂਦੀਆਂ ਨੇ, ਜਿਵੇਂ ਫਰੈਂਚ ਦੇ ਵਿੱਚ ਹਰ ਇੱਕ ਪਰਫਿਊਮ ਦਾ ਸਿਮਿਲਰ ਆਪਣੇ ਕੋਲੋਂ ਮਿਲ ਜਾਊਗਾ ਤੁਹਾਨੂੰ, ਜਿਵੇਂ ਡੋਲਚੇ ਗਬਾਨਾ ਦਾ ਹੋ ਗਿਆ ਔਰ LV afternoon ਹੋ ਗਿਆ, 1 ਮਿਲੀਅਨ ਹੋ ਗਿਆ, ਪਾਕੋ ਰਬਾਨ ਦਾ ਇਨਵੈਕਟਸ ਹੋ ਗਿਆ ਔਰ ਹੋਰ ਵੀ ਕਾਫੀ ਵੱਡੇ ਵੱਡੇ ਬ੍ਰਾਂਡ ਜਿਹੜੇ ਨੇ ਉਹਨਾਂ ਦੇ ਸਿਮਿਲਰ ਆਪਣੇ ਕੋਲੇ ਅਵੇਲੇਬਲ ਨੇ। ਜਿੱਦਾਂ ਕਿ ਕਹਿ ਲਈਏ ਨਾਮ ਦੇ ਉੱਤੇ ਨਹੀਂ, 1 ਮਿਲੀਅਨ ਨਾਮ ਦੇ ਉੱਤੇ ਨਹੀਂ, ਤੁਸੀਂ ਡਿਓਰ ਸਵਾਚ ਜਾਂ 1 ਮਿਲੀਅਨ ਕੋਈ ਵੀ ਵੱਡਾ ਬ੍ਰਾਂਡ ਆਪਣੇ ਕੋਲੇ ਲਿਆਓ, ਆਪਾਂ ਤੁਹਾਨੂੰ ਉਹਦੀ ਅਤਰ ਦੇ ਵਿੱਚ ਬਿਲਕੁਲ ਸੇਮ ਡਿਟੋ ਫਰੈਗਰੈਂਸ ਦਵਾਂਗੇ, ਜਿਹੜੀ ਕਿ ਆ ਪਰਫਿਊਮ ਦੇ ਨਾਲ 20,000 ਦੇ ਪਰਫਿਊਮ ਨਾਲ, 10,000 ਦੇ ਪਰਫਿਊਮ ਨਾਲ ਮੈਚ ਕਰਦੀ ਹੋਊਗੀ ਬਿਲਕੁਲ।
ਸੇਮ ਫਰੈਗਰੈਂਸ ਮਿਲ ਜਾਂਦੀ। ਅੱਛਾ, ਹੁਣ ਤੁਸੀਂ ਰੇਟ ਦੀ ਗੱਲ ਕਰ ਰਹੇ ਸੀ।
ਹਾਂਜੀ।
ਅਤਰ ਦੇਖਿਆ ਜਾਵੇ ਤਾਂ ਅਤਰ ਵੀ ਬਹੁਤ ਮਹਿੰਗੀ ਕਿਸਮ ਦੇ ਹੁੰਦੇ ਨੇ, ਬਹੁਤ ਜ਼ਿਆਦਾ ਰੇਟ ਤੇ ਚਲੇ ਜਾਂਦੇ ਨੇ।
ਹਾਂਜੀ ਹਾਂਜੀ
ਲੋਕ ਅਫੋਰਡ ਕਿਵੇਂ ਕਰਨਗੇ ਜੀ? ਕਹਿੰਦੇ ਨੇ ਵੀ ਅਤਰ ਹੈ ਜਿਹੜਾ ਸਾਊਦੀ ਅਰਬੀਆ, ਜਿਹੜੇ ਅਰਬ ਕੰਟਰੀ ਵਾਲੇ ਲਾਉਂਦੇ ਨੇ, ਵੀ ਉਹ ਮਹਿੰਗੇ ਚੀਜ਼ਾਂ ਦੇ ਸ਼ੌਕੀਨ ਹੁੰਦੇ ਨੇ, ਤੇ ਇੰਡੀਅਨ ਲੋਕਾਂ ਦੇ ਲਈ ਇਹ ਖਾਸ ਚੋਇਸ ਕਿਵੇਂ ਬਣੂਗੀ ਫਿਰ?
ਹਾਂਜੀ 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 ਹਾਂਜੀ। ਸਰ, ਇਹਦੇ ਵਿੱਚ ਕੀ ਹੁੰਦਾ ਹੈ, ਅਤਰ ਮਹਿੰਗੇ ਤੇ ਨਾ ਮਹਿੰਗਾ ਨਹੀਂ ਹੁੰਦਾ, ਮਹਿੰਗੇ ਅਤਰ ਦੀ ਜਿਹੜੀ ਕੁਆਲਿਟੀ ਹੁੰਦੀ ਹੈ ਉਹਦੇ ਪਰ ਹੁੰਦਾ, ਲਗਜ਼ਰੀ ਹੁੰਦਾ। ਬਾਕੀ ਆਮ ਤੇ ਜਿਹੜਾ ਹੁਣ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲ ਰਿਹਾ, ਪੰਜਾਬ ਦੇ ਵਿੱਚ ਇਹ ਚੱਲ ਰਿਹਾ, ਬਾਹਰ ਬੰਦਾ ਸੁਣਦਾ ਕਿ ਊਦ ਚਾਹੀਦਾ ਸਾਨੂੰ, ਊਦ ਚਾਹੀਦਾ। ਊਦ ਦੇ ਨਾਮ ਤੇ ਬਹੁਤ ਕੁਝ ਹੋ ਰਿਹਾ ਅੱਜ ਕੱਲ੍ਹ ਪੰਜਾਬ ਦੇ ਵਿੱਚ।
ਅਸਲ ਊਦ ਹੈ ਕੀ, ਉਹੀ ਨਹੀਂ ਪਹਿਲਾਂ ਪਤਾ ਹੈਗਾ। ਅਸਲ ਊਦ ਦੀ ਫਰੈਗਰੈਂਸ ਹੈ ਕੀ, ਉਹੀ ਨਹੀਂ ਪਹਿਲਾਂ ਪਤਾ। ਕਸਟਮਰ ਆਂਦਾ, ਊਦ ਮੰਗ ਲੈਂਦਾ ਕਿ, ਬਟ ਉਹਨੂੰ ਊਦ ਦੇ ਬਾਰੇ ਕੁਝ ਨਹੀਂ ਨੌਲੇਜ ਹੁੰਦੀ, ਕੁਝ ਨਹੀਂ ਪਤਾ ਹੁੰਦਾ।
ਸੁਣੀਆਂ ਸੁਣਾਈਆਂ ਗੱਲਾਂ।
ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਆ ਜਾਂਦਾ, ਨਾ ਕਿ ਉਹਨੂੰ ਪ੍ਰਾਈਸ ਦਾ, ਰੇਟ ਦਾ ਪਤਾ ਹੁੰਦਾ ਵੀ ਇਹ ਕਿਸ ਰੇਟ ਦੇ ਵਿੱਚ ਹੋਊਗਾ। ਉਹਦੇ ਮਾਈਂਡ ਸੈੱਟ ਦੇ ਵਿੱਚ ਇਹੀ ਹੁੰਦਾ ਕਿ ਇਹ ਬਹੁਤ ਮਹਿੰਗਾ ਹੋਊਗਾ ਔਰ ਲਗਜ਼ਰੀ ਹੋਊਗਾ, ਹਨਾ ਜੀ। ਔਰ ਇਹ ਚੀਜ਼ਾਂ ਮਹਿੰਗੀਆਂ ਨਹੀਂ ਹੁੰਦੀਆਂ, ਸਸਤੀਆਂ ਵੀ ਹੁੰਦੀਆਂ ਨੇ, ਬਹੁਤ ਰੀਜ਼ਨੇਬਲ ਰੇਟ ਦੇ ਉੱਤੇ ਅਵੇਲੇਬਲ ਨੇ, ਐਸੀ ਗੱਲ ਨਹੀਂ। ਔਰ ਊਦ ਜਿਹੜਾ ਹੁੰਦਾ ਭਾਜੀ, ਊਦ ਇੱਕ ਲੱਕੜ ਹੁੰਦੀ ਹੈ। ਲੱਕੜ ਨੂੰ ਸੋਕ ਕਰਕੇ ਲੱਕੜ ਦੇ ਵਿੱਚੋਂ ਜਿਹੜਾ ਹੁੰਦਾ ਹੈ, ਉਹਦਾ ਆਇਲ ਕੱਢਿਆ ਜਾਂਦਾ ਹੈ। ਆਇਲ ਨੂੰ ਕੱਢ ਕੇ ਉਹ ਇੱਕ ਊਦ ਦੀ ਸ਼ਕਲ ਦੇ ਵਿੱਚ ਤਿਆਰ ਹੋ ਜਾਂਦਾ ਸਰ, ਜਿੱਦਾਂ ਕਿ ਆਹ ਵਾਲਾ ਹੈਗਾ। ਊਦ ਹਮੇਸ਼ਾ ਵੁਡੀ ਫਰੈਗਰੈਂਸ ਦੇ ਵਿੱਚ ਹੁੰਦਾ ਹੈ। ਊਦ ਦੀ ਫਰੈਗਰੈਂਸ ਜਿਹੜੀ ਹੁੰਦੀ ਹੈ, ਵੁਡੀ ਹੁੰਦੀ ਹੈ, ਨਾ ਕਿ ਕੋਈ ਫਲਾਰੀ, ਨਾ ਕੋਈ ਸਿਟਰਸੀ, ਨਾ ਕੋਈ ਫਰੂਟੀ ਫਰੈਗਰੈਂਸ ਹੁੰਦੀ ਹੈ। ਇਹਦੀ ਵੁਡੀ ਫਰੈਗਰੈਂਸ ਹੁੰਦੀ ਹੈ। ਵੁਡੀ ਫਰੈਗਰੈਂਸ ਤੋਂ ਇਲਾਵਾ ਜਿਹੜੇ ਹੋਰ ਵੀ ਵਧੀਆ ਕੁਆਲਿਟੀ ਦੇ ਇਤਰ ਆਉਂਦੇ ਨੇ, ਉਹਦੇ ਵਿੱਚ ਫਰੂਟੀ ਵੀ ਤੁਹਾਨੂੰ ਬਹੁਤ ਅੱਛੀ ਅੱਛੀਆਂ ਮਿਲ ਜਾਣਗੀਆਂ ਔਰ ਜਿਹੜੀਆਂ ਅੱਛੇ ਅੱਛੇ ਬ੍ਰਾਂਡ ਦੀਆਂ ਫਰੈਗਰੈਂਸ ਨੇ, ਉਹ ਵੀ ਆਪਣੇ ਕੋਲੇ ਅਵੇਲੇਬਲ ਮਿਲ ਜਾਣਗੀਆਂ। ਔਰ ਹੋਰ ਵੀ ਬਹੁਤ ਸਾਰੀਆਂ ਫਰੈਗਰੈਂਸ ਨੇ ਜਿਹੜੀਆਂ ਯੂਨੀਕ ਔਰ ਲਗਜ਼ਰੀ ਫੀਲ ਦਿੰਦੀਆਂ ਨੇ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੀਆਂ ਨੇ।
ਊਦ ਤੋਂ ਇਲਾਵਾ ਗੱਲ ਕਰੀਏ, ਅਤਰ ਹੋਰ ਕਿਸ ਚੀਜ਼ ਤੋਂ ਬਣਦਾ ਜੀ ਫਿਰ?
ਸਰ, ਹਰ ਇੱਕ ਚੀਜ਼ ਤੋਂ ਅਤਰ ਬਣਦਾ ਹੈ ਜੀ, ਜਿਵੇਂ ਗੁਲਾਬ ਹੋ ਗਿਆ ਜੀ, ਰੂਹ ਗੁਲਾਬ ਹੋ ਗਿਆ, ਸੰਦਲ ਹੋ ਗਿਆ, ਸੰਦਲ, ਅੰਬਰ ਹੋ ਗਿਆ ਜੀ। ਵਾਈਟ ਊਦ ਦੇ ਨਾਮ ਤੇ ਇੱਕ ਫਰੈਗਰੈਂਸ ਚੱਲਦੀ ਹੈ, ਉਹ ਵੀ ਬਹੁਤ ਮਸ਼ਹੂਰ ਹੈ। ਇੱਕ ਇਸ ਤਰ੍ਹਾਂ ਹੀ ਇੱਕ ਕਾਫੀ ਟੱਚ ਹੋ ਗਿਆ, ਚਾਕਲੇਟ ਟੱਚ ਹੋ ਗਿਆ, ਇਹ ਦੋਨੋਂ ਅਲੱਗ-ਅਲੱਗ ਟੱਚ ਨੇ, ਹਨਾ। ਕਾਫੀ ਟੱਚ ਵੀ ਚਾਕਲੇਟ ਤੇ ਵਿਕੀ ਜਾਂਦਾ, ਚਾਕਲੇਟ ਕਾਫੀ ਟੱਚ ਤੇ ਵਿਕੀ ਜਾਂਦਾ, ਲੇਕਿਨ ਇਹ ਦੋਨੋਂ ਅਲੱਗ-ਅਲੱਗ ਚੀਜ਼ਾਂ ਨੇ, ਅਲੱਗ-ਅਲੱਗ ਇਹਨਾਂ ਦੀ ਫੀਲਿੰਗ ਹੈ, ਅਲੱਗ-ਅਲੱਗ ਇਹਨਾਂ ਦੀ ਖੁਸ਼ਬੂ ਹੈ। ਔਰ ਇਦਾਂ ਹੀ ਹਰ ਇੱਕ ਚੀਜ਼ ਦਾ ਜਿਹੜਾ ਫਰੈਗਰੈਂਸ ਮਿਲ ਜਾਂਦੀ ਹੈ, ਮਿਕਸ ਫਲਾਰੀ ਵੀ ਮਿਲ ਜਾਂਦੀ ਹੈ, ਬਲੈਂਡ ਵੀ ਮਿਲ ਜਾਂਦੇ ਨੇ। ਔਰ ਜਿਹੜਾ ਹੈਗਾ ਇਹ ਹਰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਰ ਇੱਕ ਪਰਫਿਊਮ ਦਾ ਸਿਮਿਲਰ ਵੀ ਇਹਦੇ ਵਿੱਚ ਅਵੇਲੇਬਲ ਹੁੰਦਾ ਹੈ। ਹਾਂਜੀ।
ਤੇ ਅਤਰ ਦੀ ਗੱਲ ਚੱਲ ਰਹੀ ਹੈ ਦੋਸਤੋ, ਅਤਰ ਦੇ ਸ਼ੌਕੀਨ ਨੇ ਜਿਹੜੇ, ਉਹੀ ਜਾਣਦੇ ਨੇ ਵੀ ਇਹ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਕੁ ਅਹਿਮੀਅਤ ਰੱਖਦਾ। ਤੇ ਗੱਲਬਾਤ ਕਰਦੇ ਹਾਂ ਆਪਾਂ, ਇਹ ਤਾਂ ਹੋ ਗਿਆ ਵੀ ਇਨਸਾਨ ਨੂੰ ਆਪਣੇ ਆਪ ਨੂੰ ਮਹਿਕਾਉਣ ਨੂੰ। ਕਈ ਕਹਿੰਦੇ ਨੇ ਵੀ ਸਾਡੇ ਘਰ ਦੇ ਵਿੱਚੋਂ ਵੀ ਮਹਿਕਾਂ ਆਉਂਦੀਆਂ ਰਹਿਣ ਤੇ ਉਹਨਾਂ ਦੇ ਘਰ ਦੇ ਵਿੱਚੋਂ ਖੁਸ਼ਬੂ ਜਾਵੇ ਹੀ ਨਾ।
ਹਾਂਜੀ।
ਉਹਨਾਂ ਦੇ ਲਈ ਕੀ ਖਾਸ ਕੁਝ ਹੈ ਤੁਹਾਡੇ ਕੋਲ?
ਉਹਦੇ ਲਈ ਵੀ ਆਪਣੇ ਕੋਲੇ ਹੈਗਾ ਭਾਜੀ। ਉਹਦੇ ਲਈ ਇੱਕ ਆਪਣੇ ਕੋਲੇ ਜਿਹੜੀ ਅਰੈਬਿਕ ਲਗਜ਼ਰੀ ਫਰੈਗਰੈਂਸ ਆਉਂਦੀਆਂ ਨੇ, ਇਹਨੂੰ ਸਰ ਬਖੂਰ ਕਹਿੰਦੇ ਨੇ ਜੀ।
ਬਖੂਰ।
ਬਖੂਰ ਕਹਿੰਦੇ ਨੇ। ਇਹ ਅਰਬ ਕੰਟਰੀਆਂ ਦੇ ਵਿੱਚ ਜ਼ਿਆਦਾਤਰ ਯੂਜ਼ ਹੁੰਦਾ ਹੈ।
ਠੀਕ ਹੈ।
ਇਹ ਬਖੂਰ ਕਹਿੰਦੇ ਨੇ ਇਹਨੂੰ। ਤੁਸੀਂ ਕੀ ਕਰਨਾ ਹੈ, ਇਹਨੂੰ ਇੱਕ ਬਰਨਰ ਲੈਣਾ ਹੈ।
ਹਾਂਜੀ।
ਬਰਨਰ ਲੈ ਲਓ ਜਾਂ ਹੁੱਕੇ ਵਾਲਾ ਕੋਇਲਾ ਲੈ ਲਓ, ਉਹਦੇ ਉੱਪਰ ਤੁਸੀਂ ਥੋੜਾ ਚੁਟਕੀ ਜਾਂ ਦੋ ਚੁਟਕੀ ਭਰ ਇਹਦੇ ਉੱਪਰ ਰੱਖ ਦੇਣਾ। ਇਹਦੇ ਵਿੱਚੋਂ ਹਲਕੀ ਫਰੈਗਰੈਂਸ ਨਿਕਲੂਗੀ ਔਰ ਤੁਹਾਡੇ ਰੂਮ ਨੂੰ ਉਹ ਬਹੁਤ ਜ਼ਿਆਦਾ ਮਹਿਕਾ ਦੂਗੀ ਔਰ ਬਹੁਤ ਜ਼ਿਆਦਾ ਲਗਜ਼ਰੀ ਫਰੈਗਰੈਂਸ ਇਹਦੇ ਵਿੱਚੋਂ ਜਿਹੜੀ ਨਿਕਲਦੀ ਹੈ, ਨਾ ਕਿ Chemical fragrance. Natural fragrance feel, ਜਿਹੜਾ ਨੈਚੁਰਲ ਫੀਲ ਆਉਂਦਾ, ਰਾਇਲ ਫੀਲ ਆਉਂਦਾ।
ਅੱਛਾ ਨੌਸ਼ਾਦ ਜੀ, ਇੱਕ ਮੇਰੇ ਪੁਰਾਣੇ ਸਮੇਂ ਦੇ ਵਿੱਚ ਚਲਿਆ ਗਿਆ ਸੀ ਗੱਲਾਂ ਬਾਤਾਂ ਦੌਰਾਨ ਮੈਂ, ਪੁਰਾਣੇ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਜਾਂ ਰਾਣੀਆਂ ਕਹਿ ਲਈਏ, ਉਹ ਇੱਕ ਬਰਤਨ ਦੇ ਵਿੱਚ ਲਾ ਕੇ ਧੂੰਆਂ ਜਿਹਾ ਕਰਕੇ, ਕੀ ਇਹ ਉਹੀ ਚੀਜ਼ ਹੈ ਜੀ?
ਹਾਂਜੀ, ਇਹ ਬਿਲਕੁਲ ਉਹੀ ਚੀਜ਼ ਹੈ ਜੀ। ਇਹਨੂੰ ਹੀਟ ਕਰੋਗੇ, ਇਹਨੇ ਆਪਣੀ ਫ੍ਰੈਗਰੈਂਸ ਦੇਣੀ ਹੈ। ਨਾ ਕੋਈ ਇਹਦੇ ਵਿੱਚ ਕੋਈ ਕੈਮੀਕਲ ਦਾ ਯੂਜ਼ ਹੁੰਦਾ, ਨਾ ਕੁਝ ਹੋਰ। ਇਹ ਜਿਹੜਾ ਹੈਗਾ, ਇਹ ਵੁਡੀ ਫਾਰਮ ਦੇ ਵਿੱਚ ਵੀ ਆਉਂਦਾ ਔਰ ਇਹ ਪਾਊਡਰ ਫਾਰਮ ਦੇ ਵਿੱਚ ਵੀ ਆਉਂਦਾ ਔਰ ਇਹ ਬਿਸਕੁਟੀ ਫਾਰਮ ਦੇ ਵਿੱਚ ਵੀ ਆਉਂਦਾ। ਇਹ ਹਰ ਇੱਕ ਫਾਰਮ ਦੇ ਵਿੱਚ ਆਉਂਦਾ ਹੈ। ਮਕਸਦ ਇਹਦਾ ਹੁੰਦਾ ਫ੍ਰੈਗਰੈਂਸ ਨੂੰ ਫੈਲਾ ਕੇ ਦੇਣਾ। ਇਹ ਜਿਹੜੀ ਸਮੋਕ ਹੁੰਦੀ ਹੈ, ਧੂੰਆਂ ਹੁੰਦਾ ਹੈ, ਇਹ ਫ੍ਰੈਗਰੈਂਸ ਹੁੰਦੀ ਹੈ। ਫ੍ਰੈਗਰੈਂਸ ਆਪਣੇ ਰੂਮ ਦੇ ਵਿੱਚ ਫੈਲ ਜਾਂਦੀ ਹੈ ਔਰ ਅੱਛਾ ਫੀਲ ਦਿੰਦੀ ਹੈ।
ਬੱਚਿਆਂ ਲਈ ਕੋਈ ਨੁਕਸਾਨ ਇਹਦਾ?
ਕੋਈ ਨੁਕਸਾਨ ਨਹੀਂ ਸਰ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੀ। ਹਾਂਜੀ।
ਤੇ ਗੱਲ ਕਰਦੇ ਆ ਵੀ ਅਤਰ ਜਿਹੜਾ ਤੁਸੀਂ ਤਿਆਰ ਕਰਦੇ ਹੋ, ਉਹਦੀ ਕੀਮਤ ਕਿੱਥੋਂ ਤੇ? ਵੈਸੇ ਤਾਂ ਕਹਿੰਦੇ ਹੁੰਦੇ ਨੇ ਦੋਸਤੋ ਵੀ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਕੋਈ ਕੀਮਤ ਨਹੀਂ ਹੁੰਦੀ, ਪਰ ਇਸ ਦੀ ਕੀਮਤ ਕਿੰਨੇ ਤੋਂ ਸਟਾਰਟ ਹੋ ਕੇ ਕਿੱਥੋਂ ਤੱਕ ਪਹੁੰਚ ਜਾਂਦੀ ਹੈ ਜੀ?
ਸਰ, ਇਹਦੀ ਕੀਮਤ ਦੀ ਜੇ ਆਪਾਂ ਗੱਲ ਕਰੀਏ, ਅੱਛੀ ਫ੍ਰੈਗਰੈਂਸ, ਅੱਛੀ ਤੋਂ ਅੱਛੀ ਫ੍ਰੈਗਰੈਂਸ, ਦੇਖੋ, ਬਾਜ਼ਾਰ ਦੇ ਵਿੱਚ ਵੇਚਣ ਵਾਲੇ 10-10 ਹਜ਼ਾਰ ਰੁਪਏ ਵੀ ਵੇਚੀ ਜਾਂਦੇ ਨੇ, ਲੇਕਿਨ ਜਿਹੜੀ ਇਹਦੀ ਐਕਚੁਅਲ ਪ੍ਰਾਈਸ ਆ, ਆਪਾਂ ਜਿਹੜਾ ਸਹੀ ਰੇਟ ਤੇ ਔਰ ਅੱਛੀ ਚੀਜ਼ ਪ੍ਰੋਵਾਈਡ ਕਰਦੇ ਆ ਔਰ ਕਸਟਮਰ ਨੂੰ ਸੈਟੀਸਫਾਈ ਕਰਦੇ ਆ ਕੁਆਲਿਟੀ ਦੇਣ ਦੇ ਵਿੱਚ। ਕੁਆਲਿਟੀ ਦੇਣ ਦੇ ਵਿੱਚ ਕੀ ਹੈ, ਆਪਾਂ ਨੂੰ ਜ਼ਿਆਦਾ ਮਜ਼ਾ ਆਉਂਦਾ ਕਿ ਮੇਰੇ ਕੋਲ ਬਹੁਤ ਜ਼ਿਆਦਾ ਭਰ ਕੇ ਜਾਂ ਬਹੁਤ ਜ਼ਿਆਦਾ ਹੈਵੀ ਕਰਕੇ ਸ਼ਾਪ ਤੇ, ਸਟੋਰ ਤੇ ਨਹੀਂ ਮਾਲ ਰੱਖਿਆ ਹੈ। ਮੈਂ ਉਹੀ ਚੀਜ਼ ਰੱਖੀ ਹੈ ਜਿਹਦਾ ਰਿਜ਼ਲਟ ਬਹੁਤ ਅੱਛਾ ਹੈ ਔਰ ਜਿਹਦੀ ਪ੍ਰੋਜੈਕਸ਼ਨ ਅੱਛੀ ਹੈ ਔਰ ਕੁਆਲਿਟੀ ਅੱਛੀ ਹੈ।
ਜਾਂ ਜਿਹੜਾ ਟ੍ਰੈਂਡਿੰਗ 'ਚ ਚੱਲ
ਜਿਹੜਾ ਟ੍ਰੈਂਡਿੰਗ 'ਚ ਚੱਲਦਾ ਔਰ ਕਸਟਮਰ ਨੂੰ ਪਤਾ ਵੀ ਲੱਗੇ ਵੀ ਹਾਂ, ਮੈਂ ਕਿਤੋਂ ਚੀਜ਼ ਲੈ ਕੇ ਆਇਆ ਔਰ ਮੇਰੇ ਲੱਗੀ ਹੋਈ ਹੈ, ਮੈਨੂੰ ਅੱਛਾ ਫੀਲ ਆ ਰਿਹਾ। ਇਹਦੀ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਸਰ, ਪ੍ਰਾਈਸ ਇਹਦਾ 150 ਤੋਂ ਤੋਲਾ ਸਟਾਰਟ ਹੋ ਜਾਂਦਾ। ਤੋਲੇ ਦੀ ਆਪਾਂ ਅਗਰ ਗੱਲ ਕਰੀਏ, ਤੋਲੇ ਦੀ ਸਰ ਇਹ ਬੋਟਲ ਹੁੰਦੀ ਹੈ, ਇਹ 12 ml ਦੀ ਬੋਟਲ ਹੁੰਦੀ ਹੈ ਜੀ। 12 ml ਦੇ ਵਿੱਚ ਤੋਲਾ ਆ ਜਾਂਦਾ। 150 ਤੋਂ ਸਟਾਰਟ ਹੋ ਕੇ 150 ਤੋਂ 1000 ਤੱਕ ਵੀ ਚਲਿਆ ਜਾਂਦਾ, 2000, 3000 ਤੱਕ ਵੀ ਚਲਿਆ ਜਾਂਦਾ। ਇਸ ਤੋਂ ਵੀ ਉੱਪਰ ਜਿਹੜੀਆਂ ਫ੍ਰੈਗਰੈਂਸ ਚਲੀਆਂ ਜਾਂਦੀਆਂ ਨੇ।
ਠੀਕ ਹੈ।
ਇਹਦੇ ਵਿੱਚ ਕੀ ਹੁੰਦਾ, ਕੁਆਂਟੀਟੀ ਜਿਹੜੀ ਹੁੰਦੀ ਹੈ ਇਹਦੀ 12 ml ਦੀ ਹੁੰਦੀ ਹੈ। 12 ml ਜੇ ਤੁਸੀਂ ਡੇਲੀ ਯੂਜ਼ ਕਰਦੇ ਹੋ ਸਰ, ਡੇਲੀ ਯੂਜ਼ ਕਰਦੇ ਹੋ, ਘੱਟੋ ਘੱਟ 3.5, 4 ਮਹੀਨੇ ਤੁਹਾਡਾ ਇਹ ਸਟੇ ਕਰ ਦਿੰਦਾ, ਨਿਕਲ ਜਾਂਦਾ।
ਇਹਨੂੰ ਤਿਆਰ ਕਰਕੇ ਦਿਖਾਓ ਜੀ ਸਾਡੇ ਦਰਸ਼ਕਾਂ ਨੂੰ।
ਸਰ, ਜਿਹੜਾ ਇਹ ਤਿਆਰ ਕਰਨ ਦਾ ਸਿਸਟਮ ਹੈ, ਇਹ ਤਿਆਰ ਆਪਾਂ ਖੁਦ ਨਹੀਂ ਕਰਦੇ। ਪੰਜਾਬ ਦੇ ਵਿੱਚ ਵੀ ਕੋਈ ਤਿਆਰ ਨਹੀਂ ਕਰਦਾ ਹੈਗਾ। ਜਿਹੜੀ ਇਹ ਫ੍ਰੈਗਰੈਂਸ ਹੈ, ਇਹ ਨੈਚੁਰਲ ਫ੍ਰੈਗਰੈਂਸ ਬਹੁਤ ਵੱਡੇ ਵੱਡੇ ਯੂਨਿਟ ਜਿਵੇਂ ਅਰਬ ਦੇ ਵਿੱਚ ਲੱਗੇ ਹੋਏ ਨੇ, ਇੰਡੀਆ ਦੇ ਵਿੱਚ ਲੱਗੇ ਹੋਏ ਨੇ ਜਾਂ ਹੋਰ ਕੰਟਰੀਆਂ ਦੇ ਵਿੱਚ ਲੱਗੇ ਹੋਏ ਨੇ, ਬਹੁਤ ਵੱਡੇ ਯੂਨਿਟ ਨੇ ਇਹਨੂੰ ਤਿਆਰ ਕਰਨ ਵਾਲੇ। ਔਰ ਆਪਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਕੰਪਨੀਆਂ ਤੋਂ ਚੀਜ਼ਾਂ ਲੈਂਦੇ ਆ। ਜੇ ਕੋਈ ਆਪਾਂ ਨੂੰ ਕਹਿੰਦਾ ਕਿ ਹਾਂ, ਮੈਂ ਇਹ ਅਤਰ ਘਰੇ ਤਿਆਰ ਕਰਦਾ, ਸਰ, ਮੈਂ ਉਹ ਚੀਜ਼ ਨੂੰ ਨਹੀਂ ਮੰਨਦਾ। ਅਤਰ ਇਦਾਂ ਨਾਰਮਲੀ ਤਿਆਰ ਨਹੀਂ ਹੁੰਦਾ।
ਮਤਲਬ ਹਵਾ 'ਚ ਸ਼ੋਸ਼ੇਬਾਜ਼ੀਆਂ ਛੱਡ ਰਹੇ ਨੇ।
ਬਹੁਤ ਕੁਝ ਚੱਲ ਰਿਹਾ ਜੀ। ਜਿਹੜੀ ਇਹਦੀ ਅਸਲ ਰਿਐਲਿਟੀ ਹੈ, ਇਹ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ, ਬਹੁਤ ਵੱਡੇ ਵੱਡੇ ਯੂਨਿਟ ਨੇ ਔਰ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਹੀ ਇਹ ਫਰੈਗਰੈਂਸ ਤਿਆਰ ਹੁੰਦੀਆਂ ਨੇ। ਔਰ ਜੇ ਆਪਾਂ ਗੱਲ ਕਰੀਏ ਪਰਫਿਊਮ ਦੀ, ਅਤਰ ਤੋਂ ਪਰਫਿਊਮ ਜਿਹੜਾ ਹੈਗਾ ਉਹ ਆਪਾਂ ਇੱਥੇ ਤੁਹਾਨੂੰ ਤਿਆਰ ਕਰ ਦਾਂਗੇ, ਮੌਕੇ ਤੇ ਤਿਆਰ ਕਰ ਦਾਂਗੇ, ਅਤਰ ਤੋਂ ਪਰਫਿਊਮ ਤਿਆਰ ਹੋ ਜਾਊਗਾ। ਜੇ ਆਪਾਂ ਕਹੀਏ ਅਤਰ ਦੀ ਫਰੈਗਰੈਂਸ ਆਪਾਂ ਤਿਆਰ ਕਰ ਦਈਏ, ਉਹ ਕੈਮੀਕਲ ਬੇਸ ਹੋ ਜਾਂਦੀਆਂ ਨੇ, ਉਹ ਫਿਰ ਉਹੀ ਚੀਜ਼ਾਂ ਆ ਗਈਆਂ ਕਿ ਜ਼ਿਆਦਾ ਕੈਮੀਕਲ ਚੜ੍ਹ ਰਿਹਾ ਇਹ ਉਹ ਜੋ ਵੀ ਬਾਡੀ ਤੇ ਰਿਐਕਟ ਕਰਦੀ ਨੇ।
ਜੋ ਕੈਮੀਕਲ ਵਾਲਾ ਹੈ ਉਹ ਤੁਸੀਂ ਇੱਥੇ ਤਿਆਰ ਕਰ ਦਿੰਦੇ ਹੋ?
ਸਰ, ਪਰਫਿਊਮ ਆਪਾਂ ਇੱਥੇ ਤਿਆਰ ਕਰਦੇ ਹਾਂ।
ਠੀਕ ਹੈ, ਉਹ ਦਿਖਾ ਦਿਓ ਫਿਰ ਤਿਆਰ ਕਰਕੇ।
ਹਾਂਜੀ, ਬਿਲਕੁਲ ਕਰਕੇ ਦਿਖਾ ਦਾਂਗੇ ਜੀ ਤੁਹਾਨੂੰ।
ਦਿਖਾਓ ਜੀ।
ਸਰ, ਇਹ ਬੋਟਲ ਹੁੰਦੀ ਹੈ ਜੀ, ਪਰਫਿਊਮ ਬੋਟਲ ਹੁੰਦੀ ਹੈ ਜੀ ਇਹ।
ਜੀ ਜੀ ਜੀ।
ਇਹਦੇ ਵਿੱਚ ਆਪਾਂ ਅਤਰ ਐਡ ਕਰਾਂਗੇ। ਅਤਰ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਅਲਕੋਹਲ, ਜਿਹਨੂੰ ਆਪਾਂ ਅਲਕੋਹਲ ਐਸੈਂਸ਼ੀਅਲ ਆਇਲ ਕਹਿ ਦਿੰਦੇ ਹਾਂ, ਔਰ ਆਪਾਂ ਉਹ ਸੋਲਵੈਂਟ ਐਡ ਕਰਾਂਗੇ, ਇਹ ਜਿਹੜਾ ਹੈਗਾ ਪਰਫਿਊਮ ਬਣ ਕੇ ਤਿਆਰ ਹੋ ਜਾਊਗਾ ਸਰ।
ਹੂੰ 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 ਮਤਲਬ ਸਪਰੇਅ ਵਾਲਾ।
2 ਤੋਂ 3 ਮਿੰਟ ਦੇ ਵਿੱਚ ਸਪਰੇਅ ਹੋ ਜਾਊਗਾ। ਬਟ ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਅਲਕੋਹਲ ਦੀ ਮਾਤਰਾ ਹੋ ਜਾਂਦੀ ਹੈ, ਅਲਕੋਹਲ ਐਡ ਹੋ ਜਾਂਦਾ। ਜਿਹੜਾ ਅਤਰ ਹੁੰਦਾ ਸਰ, ਅਤਰ ਦੇ ਵਿੱਚ ਪਿਓਰਟੀ ਜ਼ਿਆਦਾ ਹੁੰਦੀ ਹੈ, ਲਗਜ਼ਰੀਪਨ ਜ਼ਿਆਦਾ ਹੁੰਦਾ ਔਰ ਫੀਲ ਅੱਛਾ ਆਉਂਦਾ ਔਰ ਲੌਂਗ ਟਾਈਮ ਆਉਂਦਾ।
ਪਿਓਰਟੀ ਹੈ,
ਇਹ ਹੁੰਦਾ ਕਿ ਆਫਟਰ ਵਾਸ਼ ਵੀ ਕੱਪੜੇ ਦੇ ਉੱਤੋਂ ਇਹਦਾ ਫੀਲ ਆਉਂਦਾ ਰਹਿੰਦਾ ਫਰੈਗਰੈਂਸ ਦਾ ਜਿਹੜਾ।
ਮਤਲਬ ਜਿਹਨੇ ਇੱਕ ਵਾਰ ਲਗਾ ਲਿਆ ਉਹ ਦੁਬਾਰੇ ਯਾਦ ਆਊ ਵੀ ਮੈਂ ਇਹ ਚੀਜ਼ ਲਗਾਈ ਸੀ।
ਹਾਂਜੀ, ਹਾਂ, ਬਿਲਕੁਲ ਬਿਲਕੁਲ। ਅਤਰ ਦੇ ਵਿੱਚ ਇਹ ਫਰਕ ਹੁੰਦਾ ਹੈ ਪਰਫਿਊਮ ਦੇ ਮੁਕਾਬਲੇ। ਬਾਕੀ ਪਰਫਿਊਮ ਵੀ ਅੱਛਾ ਹੈ, ਪਰਫਿਊਮ ਵੀ ਕੋਈ ਉਹ ਨਹੀਂ, ਪਰ ਪਰਫਿਊਮ ਦੇ ਵਿੱਚ ਕੀ ਹੁੰਦਾ, ਅਲਕੋਹਲ ਐਡ ਹੋ ਜਾਂਦਾ, ਉਹ ਪਰਫਿਊਮ ਬਣ ਜਾਂਦਾ। ਬਾਕੀ ਅਤਰ ਦੀ ਜਿਹੜੀ ਲਾਸਟਿੰਗ ਹੁੰਦੀ ਹੈ ਉਹ ਜ਼ਿਆਦਾ ਪਰਫਿਊਮ ਦੇ ਮੁਕਾਬਲੇ ਅੱਛੀ ਹੁੰਦੀ ਹੈ।
ਅੱਛਾ, ਕਈ ਲੋਕ ਆ ਕੇ ਕਹਿੰਦੇ ਹੋਣਗੇ ਵੀ ਯਾਰ ਸਾਨੂੰ ਮਹਿੰਗਾ ਲੱਗ ਰਿਹਾ, ਇੱਕ ਅਟੈਚੀ ਵਾਲਾ ਭਾਈ ਆਉਂਦਾ, ਸ਼ਾਇਦ ਕਿਸੇ ਯੂਪੀ ਬਿਹਾਰ ਤੋਂ ਆਉਂਦਾ, ਪਤਾ ਨਹੀਂ ਕਿੱਧਰੋਂ ਆਉਂਦਾ, ਆਪਾਂ ਕਹਿ ਨਹੀਂ ਸਕਦੇ ਵੀ ਕਿੱਥੋਂ ਆਉਂਦਾ ਉਹ।
ਹਾਂਜੀ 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 ਹਾਂਜੀ
ਆ ਕੇ ਕਹਿ ਦਿੰਦਾ ਜੀ ਐਡੀ ਬੋਟਲ ਤੁਹਾਨੂੰ 20 ਰੁਪਏ ਦੀ ਦੇ ਰਹੇ ਆ, ਤੇ ਲੋਕ ਉਹ ਕਿਉਂ ਨਾ ਖਰੀਦਣ ਤੇ ਤੁਹਾਡੇ ਵਾਲੇ ਕਿਉਂ ਖਰੀਦਣ?
ਹਾਂਜੀ ਹਾਂਜੀ ਹਾਂਜੀ। ਨਹੀਂ ਸਰ, ਇਹ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਇਹ ਜਿਹੜੀਆਂ ਅੱਛੀਆਂ ਫਰੈਗਰੈਂਸ ਹੁੰਦੀਆਂ ਨੇ, ਘੱਟ ਕੈਮੀਕਲ ਫਰੈਗਰੈਂਸ ਹੁੰਦੀਆਂ ਨੇ। ਜਿਹੜੀਆਂ ਸਸਤੀਆਂ ਫਰੈਗਰੈਂਸ ਹੁੰਦੀਆਂ ਨੇ, ਚੜ੍ਹਦੀਆਂ ਨੇ ਜਾਂ ਸਕਿਨ ਰਿਐਕਸ਼ਨ ਕਰਦੀਆਂ ਨੇ ਜਾਂ ਦੂਸਰੇ ਬੰਦੇ ਨੂੰ ਹਿੱਟ ਕਰਦੀਆਂ ਨੇ। ਜਿਹੜੀਆਂ ਇਹ ਅੱਛੀ ਕੁਆਲਿਟੀ ਦੀਆਂ ਫਰੈਗਰੈਂਸ ਹੋਣਗੀਆਂ, ਅੱਛੀ ਕੰਪਨੀ ਦੀਆਂ ਫਰੈਗਰੈਂਸ ਹੋਣਗੀਆਂ, ਵਧੀਆ ਕੁਆਲਿਟੀ ਦੀਆਂ ਫਰੈਗਰੈਂਸ ਹੋਣਗੀਆਂ, ਉਹ ਇਹ ਚੀਜ਼ ਨਹੀਂ ਕਰਦੀਆਂ, ਉਹ ਰਿਐਕਟ ਨਹੀਂ ਕਰਦੀਆਂ, ਉਹ ਸਾਹਮਣੇ ਵਾਲੇ ਨੂੰ ਅੱਛਾ ਫੀਲ ਦਿਲਾਉਂਦੀਆਂ ਨੇ ਔਰ ਜਿਹਦੇ ਆਪ ਦੇ ਖੁਦ ਲੱਗਿਆ ਹੋਊਗਾ ਉਹਨੂੰ ਅੱਛਾ ਫੀਲ ਆਉਂਦਾ। ਜਿਹੜੀਆਂ ਕੁਆਲਿਟੀ ਹੋਊਗੀ। ਜਿਹੜੇ 20-50 ਰੁਪਏ ਦਾ, 100 ਰੁਪਏ ਦਾ ਸੇਲ ਕਰਦੇ ਫਿਰਦੇ ਨੇ ਸਰ, ਉਹ ਪਤਾ ਨਹੀਂ ਕੀ ਸੇਲ ਕਰਦੇ ਨੇ, ਕੀ ਨਹੀਂ ਸੇਲ ਕਰਦੇ। ਔਰ ਫੋਰ ਐਗਜ਼ਾਮਪਲ ਗੱਲ ਕਰਦੇ ਹਾਂ, ਜੇ ਇਹ 12 ml ਦੀ ਬੋਟਲ ਹੈ ਸਰ, ਬਾਜ਼ਾਰ ਦੇ ਵਿੱਚੋਂ 30 ਰੁਪਏ ਦੀ ਮਿਲ ਰਹੀ ਹੈ ਔਰ ਦੁਕਾਨਦਾਰ ਵੀ ਉਹਦੇ ਵਿੱਚੋਂ ਕਮਾ ਰਿਹਾ ਔਰ ਜਿਹੜਾ ਉਹਦਾ ਡਿਸਟ੍ਰੀਬਿਊਟਰ ਉਹ ਵੀ ਕਮਾ ਰਿਹਾ ਔਰ ਜਿਹੜੀ ਕੰਪਨੀ ਉਹਨੂੰ ਬਣਾ ਰਹੀ ਹੈ ਉਹ ਵੀ ਕਮਾ ਰਹੀ ਹੈ ਔਰ ਤੁਹਾਨੂੰ ਅੱਛੀ ਪੈਕਿੰਗ, ਅੱਛੀ ਬਾਕਸ ਵੀ ਕਰਕੇ ਦੇ ਰਹੇ ਨੇ। ਸਰ, ਉਹ ਕਿੰਨੇ 'ਚ ਪੈ ਰਿਹਾ, ਕਿੰਨੇ 'ਚ ਤੁਹਾਨੂੰ ਦੇ ਰਹੇ ਨੇ, ਇਹਦਾ ਤੁਸੀਂ ਆਪ ਹੀ ਆਪਾਂ ਸਮਝਦਾਰ ਹਾਂ ਕਿ ਉਹ ਇੰਨੀ ਅੱਛੀ ਪੈਕਿੰਗ ਕਰਕੇ ਔਰ ਦੁਕਾਨਦਾਰ ਵੀ ਕਮਾ ਰਿਹਾ। ਜੇ 30 ਰੁਪਏ ਦੀ ਸੇਲ ਕਰਦਾ ਤਾਂ ਉਹਨਾਂ ਨੂੰ 15 ਰੁਪਏ ਦੀ, 10 ਰੁਪਏ ਦੀ ਪੈਂਦੀ ਹੋਣੀ ਔਰ 10 ਰੁਪਏ 'ਚ ਤੁਹਾਨੂੰ ਕੀ ਦੇ ਰਹੇ ਨੇ ਉਹ ਆਪਾਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਰ। ਹਾਂਜੀ।
ਤੇ ਅਤਰ ਦੇ ਸ਼ੌਕੀਨਾਂ ਲਈ ਅੱਜ ਦੀ ਇਹ ਖਾਸ ਵੀਡੀਓ ਸੀ। ਤੇ ਨਸਾਦ ਜੀ, ਇੱਕ ਹੋਰ ਜਾਂਦੇ ਜਾਂਦੇ ਵੀ ਜੋ ਇਸ ਵੀਡੀਓ ਨੂੰ ਦੇਖ ਕੇ ਆਉਣਗੇ, ਕੀ ਡਿਸਕਾਊਂਟ ਕਰੋਗੇ ਉਹਨਾਂ ਨੂੰ?
ਸਰ, ਪੂਰਾ ਪੂਰਾ ਮਾਨ ਕਰਾਂਗੇ ਜੀ, ਪੂਰਾ ਪੂਰਾ ਡਿਸਕਾਊਂਟ ਕਰਾਂਗੇ, ਕੋਈ ਦਿੱਕਤ ਨਹੀਂ ਹੈਗੀ। ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਉਹਨਾਂ ਨੂੰ ਕੁਆਲਿਟੀ ਦੇ ਵਿੱਚ ਡੀਲ ਕਰੀਏ, ਕੁਆਲਿਟੀ ਦੇ ਕੇ ਤੋਰੀਏ, ਨਾ ਕਿ 20-50 ਰੁਪਏ ਦਾ ਡਿਸਕਾਊਂਟ ਮੈਂ ਜਿਹੜਾ ਹੈਗਾ ਅੱਜ ਤੁਹਾਨੂੰ ਅਨਾਉਂਸ ਕਰ ਦੂੰਗਾ ਕਿ ਹਾਂ, 100 ਰੁਪਏ ਦਾ ਜਾਂ 200 ਰੁਪਏ ਦਾ ਡਿਸਕਾਊਂਟ ਮੈਂ ਉਹਨਾਂ ਨੂੰ ਦੇ ਦੂੰਗਾ, ਪਰ ਉਹਦੇ ਵਿੱਚ ਕੀ ਹੈ, ਮੈਂ ਉਹਨਾਂ ਨੂੰ ਫਰੈਗਰੈਂਸ ਦੇ ਵਿੱਚ ਕਮੀ ਕਰ ਦਵਾਂ, ਉਹਦਾ ਮਜ਼ਾ ਨਹੀਂ ਹੈਗਾ। ਮੈਂ ਕੋਸ਼ਿਸ਼ ਕਰੂੰਗਾ ਕਿ ਹਰ ਇੱਕ ਕਸਟਮਰ ਜਿਹੜਾ ਮੇਰੇ ਕੋਲੇ ਵਿਜ਼ਿਟ ਕਰਦਾ ਹੈ, ਮੈਂ ਉਹਨੂੰ ਅੱਛੀ ਤੋਂ ਅੱਛੀ ਕੁਆਲਿਟੀ ਔਰ ਬਹੁਤ ਘੱਟ ਪ੍ਰਾਈਸ ਦੇ ਵਿੱਚ ਦਵਾਂ ਔਰ ਅੱਛਾ ਫੀਲ ਆਵੇ ਔਰ ਅੱਛਾ ਉਹਨਾਂ ਦਾ ਲੱਗਿਆ ਹੋਇਆ ਦੋ ਤਿੰਨ ਜਗ੍ਹਾ, 10 ਜਗ੍ਹਾ ਤੋਂ ਅਗਲਾ ਫੀਲ ਕਰਕੇ ਵੀ ਆਵੇ ਵੀ ਹਾਂ, ਪੁੱਛ ਕੇ ਆਵੇ, ਯਾਰ ਫਲਾਨੀ ਜਗ੍ਹਾ ਤੋਂ ਕਿੱਥੋਂ ਲੈ ਕੇ ਆਏ ਆ, ਕਿਹੜੀ ਚੀਜ਼ ਹੈ ਇਹ, ਵੀ ਮੈਨੇ ਵੀ ਇਹ ਯੂਜ਼ ਕਰਨੀ ਆ। ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮੈਂ ਅਗਲੇ ਨੂੰ ਕੁਆਲਿਟੀ ਦਵਾਂ, ਕੁਆਲਿਟੀ ਦੇ ਵਿੱਚ ਡੀਲ ਕਰਾਂ, ਨਾ ਕਿ ਕੋਈ ਆਫਰਾਂ ਦੇ ਵਿੱਚ ਉਲਝਾ ਕੇ, ਨਾ ਕਿ ਕੋਈ 100-50 ਰੁਪਏ ਦਾ ਡਿਸਕਾਊਂਟ ਦੇ ਵਿੱਚ ਉਲਝਾ ਕੇ ਆਪਾਂ ਕਿਸੇ ਨੂੰ ਕੋਈ ਚੀਜ਼ ਦਈਏ। ਮੇਰਾ ਇਹੀ ਮੰਨਣਾ ਕਿ ਮੈਂ ਅਗਲੇ ਨੂੰ ਕੁਆਲਿਟੀ ਦਵਾਂ ਕਿ ਅਗਲੇ ਨੂੰ, ਸਾਹਮਣੇ ਵਾਲੇ ਨੂੰ ਪਤਾ ਚੱਲੇ ਵੀ ਅਤਰ ਹੁੰਦੇ ਕੀ ਨੇ ਔਰ ਅਤਰ ਦੀ ਲਗਜ਼ਰੀਪਨ ਕੀ ਹੁੰਦਾ ਹੈ, ਅਤਰ ਦੀ ਰਿਐਲਿਟੀ ਕੀ ਹੈ, ਸਾਹਮਣੇ ਵਾਲੇ ਕਸਟਮਰ ਨੂੰ ਇਹ ਪਤਾ ਚੱਲੇ।
ਠੀਕ ਹੈ।
ਹਾਂਜੀ।
ਤੇ ਇਹ ਸਨ ਨੌਸ਼ਾਦ ਜੀ ਤੇ ਅਤਰ ਅਲ ਅਰਬ। ਤੇ ਦੋਸਤੋ, ਤੁਸੀਂ ਵੀ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਸਾਨੂੰ ਪਤਾ ਜਿਹੜੇ ਖੁਸ਼ਬੂਆਂ ਦੇ ਸ਼ੌਕੀਨ ਨੇ ਉਹ ਇਸ ਵੀਡੀਓ ਨੂੰ ਦੇਖ ਕੇ ਇੱਥੇ ਜ਼ਰੂਰ ਆਉਣਗੇ। ਤੇ ਭਾਈ ਸਾਹਿਬ ਨੇ ਡਿਸਕਾਊਂਟ ਵੀ ਹੈ ਜਿਹੜਾ ਤੁਹਾਨੂੰ ਦੇ ਹੀ ਦੇਣਾ ਹੈ, ਕਿਉਂਕਿ ਵੀਡੀਓ ਦੇਖ ਕੇ ਜੇਕਰ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਵਧੀਆ ਡਿਸਕਾਊਂਟ ਮਿਲਣ ਵਾਲਾ। ਘੱਟ ਰੇਟ ਦੇ ਵਿੱਚ ਵਧੀਆ ਕੁਆਲਿਟੀ ਲੈਣੀ ਹੈ ਤਾਂ ਅਤਰ ਅਲ ਅਰਬ ਤੇ ਜ਼ਰੂਰ ਪਹੁੰਚੋ ਜੀ। ਇੱਕ ਵਾਰੀ ਪਤਾ ਫੇਰ ਦੱਸ ਦਿਓ ਜੀ ਜਲਦੀ।
ਹਾਂਜੀ ਸਰ, ਆਪਣਾ ਪਤਾ ਹੈਗਾ ਜਰਗ ਚੌਂਕ, ਨੀਅਰ ਭਾਰਤ ਬੇਕਰੀ, Malerkotla, ਲੁਧਿਆਣਾ ਰੋਡ ਤੇ ਜਰਗ ਚੌਂਕ ਪੈਂਦਾ ਫਲਾਈਓਵਰ ਦੇ ਨੀਚੇ। ਉੱਥੋਂ ਜਿਹੜਾ ਨੀਅਰ ਭਾਰਤ ਬੇਕਰੀ, ਕੋਲ ਹੀ ਭਾਰਤ ਬੇਕਰੀ ਹੈ, 10 ਦੁਕਾਨਾਂ ਛੱਡ ਕੇ ਆਪਣੀ ਜਿਹੜੀ ਹੈ ਸ਼ਾਪ ਆ ਜਾਂਦੀ ਹੈ ਜੀ। ਔਰ ਆਪਣੀ ਲੋਕੇਸ਼ਨ ਅਤਰ ਅਲ ਅਰਬ ਲੋਕੇਸ਼ਨ ਜਿਹੜੀ ਹੈ ਗੂਗਲ ਤੇ ਵੀ ਪਈ ਹੈ, ਇੰਸਟਾ ਤੇ ਵੀ ਪਈ ਹੈ ਔਰ ਫੇਸਬੁੱਕ ਤੇ ਵੀ ਪਈ ਹੈ ਜੀ।
ਤੇ ਦੋਸਤੋ, ਫਿਰ ਦੇਖਦੇ ਕੀ ਹੋ, ਪਹੁੰਚੋ ਜਲਦੀ ਜਲਦੀ। ਜੇਕਰ ਤੁਸੀਂ ਵੀ ਆਪਣੇ ਕਿਸੇ ਕਾਰੋਬਾਰ ਦੀ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਤੇ ਭਾਈ ਸਾਹਿਬ, ਤੁਹਾਨੂੰ ਇੱਕ ਵਾਰੀ ਬਹੁਤ ਬਹੁਤ ਮੁਬਾਰਕਾਂ ਦੁਬਾਰਾ ਤੋਂ ਤੁਹਾਡੀ ਸ਼ਾਪ ਦੇ ਲਈ ਤੇ ਲੋਕਾਂ ਨੂੰ ਘੱਟ ਰੇਟਾਂ ਦੇ ਵਿੱਚ ਵਧੀਆ ਵਧੀਆ ਖੁਸ਼ਬੂਆਂ ਦੇ।
ਬਹੁਤ ਸ਼ੁਕਰੀਆ ਜੀ। ਇਨਸ਼ਾਅੱਲਾ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਜੀ, ਬਹੁਤ ਹੀ ਘੱਟ ਰੇਟ ਦੇ ਉੱਤੇ ਔਰ ਬਹੁਤ ਹੀ ਅੱਛੀਆਂ ਫਰੈਗਰੈਂਸ ਆਪਾਂ ਲੋਕਾਂ ਨੂੰ ਪ੍ਰੋਵਾਈਡ ਕਰੀਏ।
ਤੇ ਜ਼ਰੂਰ ਪਹੁੰਚੋ ਜੀ ਅਤਰ ਅਲ ਅਰਬ, ਨੇੜੇ ਜਰਗ ਚੌਂਕ, Malerkotla. ਧੰਨਵਾਦ ਜੀ ਸਾਰਿਆਂ ਦਾ।